ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹਦੇ ਅਧੀਨ ਸਾਡੇ ਮਾਣਯੋਗ ਡੀ ਜੀ ਪੀ ਸਾਹਿਬ ਤੇ ਐਸ ਐਸ ਪੀ ਸਾਹਿਬ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ 'ਤੇ ਜਿਹੜੇ ਸਾਡੇ ਡਰੱਗਸ ਦੇ ਕੇਸ ਹੁੰਦੇ ਨੇ, ਉਹਨਾਂ ਦੇ ਵਿੱਚ ਅਠਾਹਠ F N D P S act ਦੇ ਅਧੀਨ ਦੋਸ਼ੀਆਂ ਵੱਲੋਂ ਨਸ਼ੇ ਦਾ ਕਾਰੋਬਾਰ ਕਰਕੇ ਬਣਾਈ ਗਈ ਪ੍ਰਾਪਰਟੀ, ਇਮੂਵੇਬਲ ਤੇ ਮੂਵੇਬਲ ਪ੍ਰਾਪਰਟੀ, ਉਹਨੂੰ ਅਟੈਚ ਕੀਤਾ ਜਾਂਦਾ। ਇਹਦੇ ਅਧੀਨ ਹੀ ਬਰਨਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਇੱਕ ਸਾਡੇ ਐਫ ਆਈ ਆਰ ਨੰਬਰ ਤਿੰਨ ਸੌ ਚੁਤਾਲੀ ਸਾਲ ਦੋ ਹਜ਼ਾਰ ਵੀਹ, ਜਿਹੜੀ ਥਾਣਾ ਸਿਟੀ ਬਰਨਾਲਾ ਦੀ ਸੀ, ਇਹਦੇ ਵਿੱਚ ਕਾਫੀ ਹੈਵੀ ਕਮਰਸ਼ੀਅਲ ਕੁਆਂਟਿਟੀ ਜਿਹੜੀ ਰਿਕਵਰੀ ਹੋਈ ਸੀ ਨਾਰਕੋਟਿਕ ਸਬਸਟਾਂਸ ਦੀ। ਇਹਦੇ ਵਿੱਚ ਦੌਰਾਨੇ ਤਫਤੀਸ਼ ਦੋ ਵੱਖ-ਵੱਖ ਦੋਸ਼ੀਆਂ ਪਾਸੋਂ ਜਿਹੜੀ ਹੈ ਡਰੱਗ ਮਨੀ ਬਰਾਮਦ ਹੋਈ ਸੀ, ਜਿਹਦੇ ਵਿੱਚ ਕਿ ਇੱਕ ਦੋਸ਼ੀ ਰਘੂ ਰਾਜਾ ਵਾਸੀ ਜੰਡਿਆਲਾ ਗੁਰੂ, ਇਹਦੇ ਤੋਂ ਤਕਰੀਬਨ ਅਠਤਾਲੀ ਲੱਖ ਅਠਵੰਜਾ ਹਜ਼ਾਰ ਰੁਪਏ, ਅਤੇ ਇੱਕ ਦੋਸ਼ੀ ਵਿਕਾਸ ਮੰਗਲਾ ਵਾਸੀ ਮੋਗਾ, ਇਹਦੇ ਤੋਂ ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਏ ਜਿਹੜੀ ਹੈ ਡਰੱਗ ਮਨੀ ਬਰਾਮਦ ਹੋਈ ਸੀ। ਸੋ ਸਾਡੇ ਥਾਣਾ ਸਿਟੀ ਬਰਨਾਲਾ ਵੱਲੋਂ N D P S act ਦੀ ਅਠਾਹਠ ਐਫ ਧਾਰਾ ਦੇ ਅਧੀਨ ਇਹਨਾਂ ਦਾ ਜਿਹੜਾ ਪ੍ਰਪੋਜ਼ਲ ਬਣਾ ਕੇ ਫੋਰਫੀਚਰ ਵਾਸਤੇ ਭੇਜਿਆ ਗਿਆ ਸੀ। ਸੋ ਜਿਹੜੀ ਦਿੱਲੀ ਦੀ ਕੰਪੀਟੈਂਟ ਅਥਾਰਟੀ ਵੱਲੋਂ ਇਹ ਦੋਨੇ ਜਿਹੜੇ ਡਰੱਗ ਮਨੀ ਦੇ ਸੀਗੇ, ਇਹਨਾਂ ਨੂੰ ਸਾਨੂੰ ਜਿਹੜਾ ਕਿ ਕਨਫਰਮੇਸ਼ਨ ਆਰਡਰ ਆ ਗਏ ਨੇ। ਇਹ ਕੁੱਲ ਕਰੀਬ ਸੱਠ ਲੱਖ ਤੇਤੀ ਹਜ਼ਾਰ ਰੁਪਏ ਜਿਹੜੀ ਡਰੱਗ ਮਨੀ ਹੈ ਇਸ ਕੇਸ ਦੇ ਵਿੱਚ ਹੈ, ਇਹ ਫੋਰਫੀਚਰ ਹੋ ਗਈ ਹੈ ਜੀ।
ਇਹ ਸਰ, ਜਿਵੇਂ ਦੋ ਹਜ਼ਾਰ ਵੀਹ ਦਾ ਮੁਕੱਦਮਾ ਤੁਸੀਂ ਦੱਸ ਰਹੇ ਹੋ, ਬੜਾ ਲੰਮਾ ਸਮਾਂ ਲੱਗਿਆ ਇਹਨੂੰ ਡਰੱਗ ਮਨੀ ਨੂੰ ਜਿਹੜਾ ਫਰੀਜ਼ ਕਰਨ ਦੇ ਵਿੱਚ।
ਜੀ ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਅਠਾਹਠ F N D P S act ਦੀ ਜਿਹੜੀ ਧਾਰਾ ਆ, ਉਹਦੇ ਅਧੀਨ ਇਹ ਕਾਰਵਾਈ ਕੀਤੀ ਜਾਂਦੀ ਹੈ। ਸਾਡੇ ਵੱਲੋਂ ਇਹ ਕਾਫੀ ਥੋੜ੍ਹਾ ਇਹਦੇ ਵਿੱਚ ਪ੍ਰੋਸੀਜਰ ਲੰਬਾ ਹੁੰਦਾ, ਕਿਉਂਕਿ ਆਪਾਂ ਜਿਹੜੀ ਕੰਪੀਟੈਂਟ ਅਥਾਰਟੀ ਆ ਉਹਨੂੰ ਸਾਡੇ ਵੱਲੋਂ ਭੇਜਿਆ ਜਾਂਦਾ। ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਕਿ ਉਹ ਆਪਣਾ ਜਿਹੜਾ ਇਹ ਕੋਈ ਵੀ ਡਰੱਗ ਮਨੀ ਹੈ ਜਾਂ ਕੋਈ ਪ੍ਰਾਪਰਟੀ ਹੈ, ਚਾਹੇ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਹੈ, ਉਹਦੇ ਸੋਰਸ ਦੇ ਸੰਬੰਧੀ ਉਹ ਉੱਥੇ ਜਸਟੀਫਿਕੇਸ਼ਨ ਦੇ ਸਕਦੇ ਆ। ਸੋ ਉਹਨਾਂ ਨੂੰ ਕਈ ਮੌਕੇ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਹੀ ਜਿਹੜੇ ਇਹ ਆਰਡਰ, ਪਹਿਲਾਂ ਟੈਂਪਰੇਰੀ ਆਰਡਰ ਆਉਂਦੇ ਨੇ, ਫਿਰ ਕਨਫਰਮੇਸ਼ਨ ਆਰਡਰ ਆਉਂਦੇ ਨੇ। ਸੋ ਇਸ ਕਰਕੇ ਥੋੜ੍ਹਾ ਲੰਬਾ ਪ੍ਰੋਸੀਜਰ ਹੈ। ਇਸ ਤੋਂ ਇਲਾਵਾ ਇਹ ਕਾਫੀ ਹੈਵੀ ਰਿਕਵਰੀ ਦਾ ਮੁਕੱਦਮਾ ਸੀ, ਇਹਦੀ ਤਫਤੀਸ਼ ਕਾਫੀ ਲੰਬਾ ਟਾਈਮ ਚੱਲੀ ਸੀ ਅਤੇ ਹੁਣ ਟਰਾਇਲ ਇਹਦਾ ਚੱਲ ਰਿਹਾ, ਇਸ ਕਰਕੇ ਇਹਦੇ ਵਿੱਚ ਥੋੜ੍ਹਾ ਟਾਈਮ ਜ਼ਿਆਦਾ ਲੱਗ ਗਿਆ ਸੀ।
ਸਰ, ਬੰਦੇ ਜੇਲ੍ਹ 'ਚ ਹੈ ਜੀ?
ਇਹ ਜਿਹੜੇ ਦੋਸ਼ੀ, ਹਾਂਜੀ, ਜੇਲ੍ਹ 'ਚ ਨੇ ਜੀ।
ਇਹਨਾਂ ਤੋਂ ਬਿਨਾਂ ਇਹ ਮੁਕੱਦਮੇ 'ਚ ਹੋਰ ਵੀ ਦੋਸ਼ੀ ਹੋਣਗੇ, ਜਿਵੇਂ ਹੈਵੀ ਰਿਕਵਰੀ ਦੀ ਗੱਲ ਕਰੀਏ?
ਹਾਂਜੀ, ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਕਾਫੀ ਹੈਵੀ ਕਮਰਸ਼ੀਅਲ ਰਿਕਵਰੀ ਦਾ ਜਿਹੜਾ ਮੁਕੱਦਮਾ, ਇਹਦੇ 'ਚ ਮੇਰੇ ਖਿਆਲ ਨਾਲ ਦਸ ਤੋਂ ਉੱਤੇ ਇਹਦੇ ਵਿੱਚ ਦੋਸ਼ੀ ਸੀ, ਪਰ ਜਿਹੜੀ ਡਰੱਗ ਮਨੀ ਆ ਉਹ ਇਹਨਾਂ ਦੋ ਦੋਸ਼ੀਆਂ ਤੋਂ ਜਿਹੜਾ ਰਿਕਵਰ ਹੋਈ ਸੀ। ਇਸ ਤੋਂ ਇਲਾਵਾ ਹੋਰ ਵੀ ਪੁਰਾਣੇ ਮੁਕੱਦਮਿਆਂ ਦੇ ਵਿੱਚ ਅਸੀਂ ਜਿਹੜੀ ਹੈ ਪਿੱਛੇ ਜਿਹੇ ਡੇਢ ਕਰੋੜ ਦੇ ਕਰੀਬ ਜਿਹੜੀ ਹੈ ਡਰੱਗ ਮਨੀ ਜਿਹੜੀ ਹੈ ਫੋਰਫੀਟ ਕਰਾਈ ਸੀ। ਸੋ ਇਹ ਇੱਕ ਔਨਗੋਇੰਗ ਪ੍ਰੋਸੈਸ ਆ। ਸਮੇਂ-ਸਮੇਂ 'ਤੇ ਜਿਵੇਂ ਵੀ ਕੋਈ ਸਾਡੇ ਇੱਕ ਕਮਰਸ਼ੀਅਲ ਕੁਆਂਟਿਟੀ ਦੇ ਮੁਕੱਦਮੇ ਆਉਂਦੇ ਨੇ, ਉਹਦੇ ਵਿੱਚ ਅਸੀਂ ਮੂਵੇਬਲ ਪ੍ਰਾਪਰਟੀ ਨੂੰ ਤਾਂ ਅਟੈਚ ਕਰਾਉਣ ਲਈ ਅਸੀਂ ਕਰਦੇ ਹੀ ਹਾਂ ਯਤਨ, ਅਤੇ ਜਿਹੜੀ ਕੋਈ ਡਰੱਗ ਮਨੀ ਵੀ ਰਿਕਵਰ ਹੁੰਦੀ ਹੈ ਉਹਨੂੰ ਵੀ ਸਾਡੇ ਵੱਲੋਂ ਜਿਹੜਾ ਅਟੈਚ ਕਰਾਇਆ ਜਾਂਦਾ।